ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਵੱਲੋਂ ਅੱਜ ਪਿੰਡ ਹਲੀਮਵਾਲਾ ਦੇ ਵਿੱਚ ਪਹੁੰਚ ਕੇ ਪਿੰਡ ਵਾਸੀਆਂ ਦੀ ਪਿਛਲੇ ਲੰਬੇ ਸਮੇਂ ਤੋਂ ਲਟਕਦੀ ਆ ਰਹੀ ਮੰਗ ਨੂੰ ਪੂਰਾ ਕੀਤਾ ਏ। ਤੁਹਾਨੂੰ ਦੱਸ ਦਿੰਦੇ ਹਾਂ ਕਿ 10 ਲੱਖ ਦੀ ਲਾਗਤ ਨਾਲ ਪੀਣ ਵਾਲੇ ਪਾਣੀ ਦੀ ਪਈ ਹੋਈ ਪਾਈਪ ਦਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਵੱਲੋਂ ਉਦਘਾਟਨ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਕਿਹਾ ਕਿ ਪਿੰਡ ਹਲੀਮਵਾਲਾ ਦਾ ਵਿਕਾਸ ਕਰਵਾਉਣ ਦੇ ਲਈ ਕੋਈ ਕਸਰ ਨਹੀਂ ਛੱਡੀ ਜਾਵੇਗੀ। ਪਿੰਡ ਹਲੀਮਵਾਲਾ ਦੇ ਲੋਕਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਈ ਤਰ੍ਹਾਂ ਦੀਆਂ ਸਹੂਲਤਾਂ ਮੁਹੱਈਆ ਕਰਵਾਈਆਂ ਜਾਣਗੀਆਂ। ਇਸ ਮੌਕੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਯੂਥ ਆਗੂ ਰਿੰਕੂ ਕੰਬੋਜ, ਪਿੰਡ ਚੱਕ ਰੋਹੀਵਾਲਾ ਦੇ ਸਰਪੰਚ ਕੁਲਵਿੰਦਰ ਸਿੰਘ ਫੌਜੀ ਵਿਰਕ, ਗੋਪਾਲ ਚੰਦ ਕੰਬੋਜ ਸਮੇਤ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਅਤੇ ਵਰਕਰ ਹਾਜ਼ਰ ਸਨ।
ਜਿਹੜੀ ਪਿੰਡ ਦੀ ਬਹੁਤ ਪੁਰਾਣੀ ਮੰਗ ਸੀ ਪੀਣ ਵਾਲੇ ਪਾਣੀ ਦੀ, ਉਹਦੀ ਪਾਈਪਲਾਈਨ ਪਵਾ ਕੇ ਔਰ ਜੋ ਪਾਈਪਲਾਈਨ ਪੂਰੀ ਕੰਪਲੀਟ ਕਰਤੀ ਔਰ ਜਿਹੜੀ ਰਹਿੰਦੀ ਹੈ ਉਹਦਾ ਫੰਡ ਅਸੀਂ ਜਲਦੀ ਹੋਰ ਦੇ ਕੇ ਕੰਪਲੀਟ ਕਰ ਦਾਂਗੇ ਤਾਂ ਕਿ ਪੀਣ ਵਾਲੇ ਪਾਣੀ ਤੋਂ ਕਿਸੇ ਨੂੰ ਕੋਈ ਦਿੱਕਤ ਨਾ।
ਜੀ, ਇੱਕ ਜਿਹੜਾ ਇੱਥੇ ਪ੍ਰੋਜੈਕਟ ਲਗਾਇਆ ਜਾ ਰਿਹਾ ਸੀ ਪੀਣ ਵਾਲੇ ਪਾਣੀ ਲਈ, ਉਹ ਕਦੋਂ ਤੱਕ ਸ਼ੁਰੂ ਹੋਇਆ?
ਉਹ ਤਕਰੀਬਨ 4 ਮਹੀਨਿਆਂ 'ਚ ਕੰਪਲੀਟ ਹੋ ਜਾਏਗਾ ਔਰ ਉਦੋਂ ਬਾਅਦ ਪੀਣ ਦੇ ਪਾਣੀ ਦੀ ਦਿੱਕਤ ਨਹੀਂ ਆਏਗੀ।
ਧੰਨਵਾਦ ਜੀ।
ਇਹ ਤਕਰੀਬਨ 10 ਲੱਖ ਨਾਲ ਤਿਆਰ ਹੋਣਾ ਔਰ ਜਿਹੜੀ ਵੀ ਕੋਈ ਹੋਰ ਡਿਮਾਂਡ ਹੈ ਇਹਨਾਂ ਦੀ, ਉਹ ਬੜੀ ਜਲਦੀ ਅਸੀਂ ਦੂਰ ਕਰ ਦਿਆਂਗੇ, ਕਿਉਂਕਿ ਆਪਣਾ ਫਰਜ਼ ਹੈ ਪਿੰਡਾਂ ਦੀ ਜਿਹੜੀ ਛੋਟੇ ਛੋਟੇ ਕੰਮ ਹੈ, ਕੰਮ ਤਾਂ ਬੜੇ ਹੋਣ ਵਾਲੇ ਆ, ਹੌਲੀ ਹੌਲੀ ਆਪਾਂ ਕਰਦੇ ਆਂਗੇ। ਹੁਣ ਪਿੱਛੇ ਜਿਹੇ ਅਸੀਂ ਦਾਣਾ ਮੰਡੀ ਦੇ ਇਹਨਾਂ ਦਾ ਉਦਘਾਟਨ ਕਰਿਆ ਸੀ ਹਲੀਮ ਵਾਲੇ ਦਾ। ਉਸ ਤੋਂ ਬਾਅਦ ਅਸੀਂ ਇੱਥੇ ਸੜਕ ਜਿਹੜੀ ਹੈ ਤਕਰੀਬਨ 40 ਲੱਖ ਨਾਲ ਇਹ ਸੜਕ ਬਣੀ ਹੈ ਔਰ ਇੱਕ ਇਹਨਾਂ ਦੇ ਪੈਲੇਸ ਦਾ ਜਲਦੀ ਉਹ ਕੰਮ ਸ਼ੁਰੂ ਕਰਨਾ ਹੈ ਔਰ ਇੱਕ ਇਹਨਾਂ ਦਾ ਪੁਰਾਣਾ ਪੰਚਾਇਤ ਘਰ ਬਣਿਆ, ਉਹਨੂੰ ਵੀ ਰੈਨੋਵੇਟ ਕਰਕੇ ਆਪਾਂ ਕੰਪਲੀਟ ਕਰਕੇ ਦੇਣਾ। ਹੋਰ ਜਿਹੜੀ ਸੀਵਰੇਜ ਦੇ ਕੰਮ ਉਹ ਵੀ 10 ਦਿਨ ਆਪਾਂ
ਜੀ।